ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਂਜਲਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਫੌਜੀ ਸਾਹਿਬ ਕੋਲੇ ਪਹੁੰਚੇ ਹੋਏ ਆ। ਪਹਿਲਾਂ ਬਾਈ ਹੋਰਾਂ ਨੇ ਕਰੇ ਨੇ ਘਰੇਲੂ ਜਾਨਵਰ ਸੇਲ, ਤੇ ਹੁਣ ਫੌਜੀ ਸਾਹਿਬ ਕਹਿੰਦੇ ਵੀ ਦੋ ਚਾਰ ਜਾਨਵਰ ਆਪਾਂ ਲਿਆ ਕੇ ਵੇਚ ਵੀ ਲਿਆ ਕਰਾਂਗੇ। ਹੁਣ ਕਹਿੰਦੇ ਸੇਲ ਦਾ ਕੰਮ ਵੀ ਚਲਾਉਣਾ ਨਾਲ ਨਾਲ। ਝੋਟੀਆਂ ਦੋ ਲਿਆਂਦੀਆਂ ਨੇ ਹਰਿਆਣੇ ਚੋਂ, ਟੌਪ ਕੁਆਲਿਟੀ ਦੀਆਂ ਦੋਨੀ ਹੈਗੀਆਂ ਨੇ ਸੱਜਣੋ ਦੰਦਾਂ 'ਚ। ਇੱਕ ਤਾਂ ਹੈਗੀ ਆ 6 ਦੰਦ ਦੂਜਾ ਸੂਆ, ਤੇ ਇੱਕ ਹੈਗੀ ਆ 4 ਦੰਦ ਸੂਆ ਉਹਦਾ ਵੀ ਦੂਜਾ। ਇੱਕ ਨਾਲ ਮੇਲ ਕਾਫ ਆ ਤੇ ਇੱਕ ਕੱਟੀ ਨਾਲ ਹੈਗਾ ਸੱਜਣੋ ਫੀਮੇਲ ਕਾਫ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਝੋਟੀਆਂ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਦੋਹਾਂ ਦਾ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਆਜੋ ਜੀ, ਹੋਰ ਠੀਕ ਠਾਕ ਹੋ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵਪਾਰ ਦਾ ਬਣ ਗਿਆ ਸਿਸਟਮ ਹੈ?
ਬਸ ਵਿੱਚ ਹੀ ਬਾਈ ਮਾੜਾ ਮੋਟਾ ਮੈਂ ਕਰ ਲਿਆ ਕਰਾਂਗੇ ਜੀ, ਨਾਲੇ ਸ਼ੌਂਕ ਪੂਰਾ ਹੋ ਜਾਂਦਾ।
ਨਾਲੇ ਸ਼ੌਂਕ ਪੂਰਾ ਹੋ ਜਾਂਦਾ ਨਾ।
ਹਾਂਜੀ ਹਾਂ
ਨਾਲੇ ਬਾਈ ਜੀ ਹੋਰੀ ਕਹਿੰਦੇ ਸ਼ੌਂਕ ਪੂਰਾ ਹੋ ਜਾਂਦਾ ਵੀ ਚਲੋ ਕੰਮ ਕੋਈ ਮਾੜਾ ਨਹੀਂ ਯਾਰ, ਜਿਹੜੀ ਆਪਾਂ ਨੇ ਕਿਰਤ ਕਰਨੀ ਆ ਬਾਈ, ਹਨਾ।
ਹਾਂ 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 ਵੀਰੇ, ਹਾਂ ਹਾਂ ਹਾਂਜੀ ਹਾਂ,
ਹਾਂ, ਗਲਤ ਕੰਮ ਨਾਲੋਂ ਇਹ ਕੰਮ ਕੋਈ ਮਾੜਾ ਨਹੀਂ, ਨਾਲੇ ਦੁੱਧ ਦਾ ਦੁੱਧ ਰਹਿੰਦਾ ਘਰੇ, ਨਾਲੇ ਵਪਾਰ ਦਾ ਸਿਸਟਮ ਚੱਲੀ ਜਾਂਦਾ।
ਦੁੱਧ ਦਾ ਉੱਧਰ ਰਹਿੰਦਾ ਵੀਰੇ।
ਇਹ ਆਹ ਝੋਟੀ ਤੋਂ ਕਰ ਲਈਏ ਸਟਾਰਟ, ਇੱਕ ਨੰਬਰ ਵਾਲੀ ਤੋਂ?
ਹਾਂ ਹਾਂ ਵੀਰੇ, ਇਧਰੋਂ ਕਰ ਲਓ।
ਹਾਂ, ਇਹ ਤੋਂ ਕਰ ਲਾ ਸਟਾਰਟ। ਪਰ ਸੇ ਤੇ ਮਾਰ ਦੇ ਕੈਮਰਾ ਓਏ, ਲੇਵਾ ਲੂਵਾ ਦਿਖਾ ਦੇ ਥਣ ਥੁਣ ਇਹਦੇ। ਸੂਆ ਕਿਹੜਾ ਜੀ ਇਹਦਾ?
ਸੂਆ ਵੀਰੇ ਇਹਦਾ ਦੂਜਾ ਜੀ।
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ 'ਚ ਇਹ 6 ਦੰਦ ਹੈ ਜੀ।
6 ਦੰਦ। ਬੱਚਾ ਕੀ ਆ ਨਾਲ?
ਬੱਚਾ ਫੀਮੇਲ ਕਾਫ ਹੈ ਜੀ।
ਹਾਂ, ਇੱਥੋਂ ਦਿਖਾਈ ਤਰਸ ਲੇਵਾ ਓਏ, ਇੱਥੋਂ ਦਿਖਾ ਦੇ ਆਰਡਰ ਉਡਰ ਸਮਾਰ ਕੇ ਇਹਦਾ। ਅੱਗੇ ਪਿੱਛੇ ਦਾ ਆਰਡਰ ਆ, ਆਰਡਰ ਹੈਗਾ ਅੱਗੇ ਪਿੱਛੇ ਦਾ। ਦੰਦਾਂ 'ਚ 6 ਦੰਦ ਆ ਗਈ ਬਾਈ, ਹਨਾ?
ਹਾਂਜੀ ਹਾਂਜੀ ਵੀਰੇ।
ਦੰਦਾਂ 'ਚ 6 ਦੰਦ ਆ। ਸੂਈ ਕਿੰਨੇ ਦਿਨ ਦੀ ਆ? ਖੋਲ ਕੇ ਤੋਰ ਦੇ ਇੱਕ ਵਾਰੀ।
ਇਹ ਸੂਈ ਨੂੰ ਵੀਰੇ ਚੌਥਾ ਦਿਨ ਹੈ ਜੀ।
ਚੌਥੇ ਦਿਨ ਦੀ ਸੂਈ, ਥੱਲੇ ਬੌਲੀ ਕਿੰਨੀ ਕਾ ਆ? ਇਹਦੇ ਨਾਲ ਤਰਸ ਕੱਟੀ ਆ ਓਏ, ਕੱਟੀ ਵੀ ਜਮਾ ਜੈਡ ਬਲੈਕ ਆ, ਪੂੰਜੜ ਤੋਂ ਲਾ ਕੇ ਵੀ
ਔਰ ਇੱਕ ਵੀ ਵਾਲ ਵੀਰੇ ਚਿੱਟਾ ਨਹੀਂ ਹੈਗਾ ਵਿੱਚ।
ਪਿਓਰ ਜੈਡ ਬਲੈਕ ਫੀਮੇਲ ਕਾਫ ਆ, ਚਾਰਾਂ ਦਿਨਾਂ ਦੀ ਤੰਦਰੁਸਤ ਆ।
ਹਾਂਜੀ ਹਾਂ
ਹੁਣ ਮਾਰਦੇ ਝੋਟੀ ਤੇ ਕੈਮਰਾ। ਦੰਦਾਂ 'ਚ ਆ ਗਈ 6 ਦੰਦ, ਸੂਆ ਹੈਗੀ ਆ ਦੂਜਾ, ਤਾਜੀ ਸੂਈ ਆ, ਚੌਥਾ ਕੁ ਦਿਨ ਜਿਵੇਂ ਬਾਈ ਨੇ ਦੱਸਿਆ, ਕਹਿੰਦਾ ਸੂਈ ਨੂੰ ਅੱਜ ਗੁਰੀ ਹੋ ਗਿਆ ਇਹਨੂੰ। ਨਾਲ ਇਹਦੇ ਫੀਮੇਲ ਕਾਫ ਆ ਤੇ ਸਾਊ ਸੀਲ, ਤੁਹਾਨੂੰ ਪਤੀ ਆ ਵੀ ਹਰਿਆਣੇ ਦਾ ਜਾਨਵਰ ਠੰਡਾ ਹੁੰਦਾ। ਤੇ ਬਾਕੀ ਉਹ ਆਪਾਂ ਬਾਈ ਗੱਲਬਾਤ ਵੀ ਕਰਵਾ ਦਿਆਂਗੇ ਜੇ ਕਰਨੀ ਆ ਕਿਸੇ ਨੇ।
ਹਾਂ ਬਾਈ, ਗੱਲ ਕਰਾ ਦਾਂਗੇ।
ਉਹ ਬਾਈ ਜੀ ਹੋਰਾਂ ਨਾਲ ਜਿਵੇਂ ਮੇਰੀ ਗੱਲ ਹੋਈ, ਬਾਈ ਕਹਿੰਦਾ ਆਪਾਂ ਗੱਲ ਵੀ ਕਰਾ ਦਾਂਗੇ ਵੀ ਹਰਿਆਣੇ ਚੋਂ ਕਿੱਥੋਂ ਲੈ ਕੇ ਆਏ ਆਪਾਂ। ਉਹ ਸੱਜਣਾ ਦੀ ਕਹਿੰਦਾ ਤਸੱਲੀ ਫੁੱਲ ਕਰਾਵਾਂਗੇ। ਹੁਣ ਦਿਖਾ ਆਰਡਰ ਤਰਸ ਓਏ, ਅੱਗੇ ਪਿੱਛੇ ਦਾ ਆਰਡਰ ਆ, ਸ਼ੂ ਤੱਕ ਦਾ ਆਰਡਰ ਆ, ਅਗਲੇ ਬੰਨੇ ਵੀ ਫੁੱਲ ਆ ਤੇ ਪਛਾਂ ਵਾਲੇ ਪਾਸੇ ਵੀ ਫੁੱਲ ਆ। ਜੇ ਗੱਲਬਾਤ ਕਰ ਲਈ, ਝੋਟੀ ਠੰਡੀ ਸੀਲ ਵੀ ਆ ਯਾਰ, ਲਗਾਮ ਵਾਲਾ ਸਿਸਟਮ ਹੀ ਆ ਤੇ ਥਣ ਥਣੌਟ ਵੀ ਚੰਗਾ ਲੱਗਿਆ। ਬੌਲੀ ਕਿੰਨੀ ਕੁ ਹੋਊ ਬਾਈ ਇਹ ਥੱਲੇ ਹੁਣ?
ਉਹ ਵੀਰੇ 12 ਕਿਲੋ ਆ ਜਾਣੇ।
12 ਕਿਲੋ ਚੌਥੇ ਦਿਨ ਹੈਗੀ ਆ।
ਹਾਂਜੀ, ਚੌਥੇ ਦਿਨ ਹੈਗੀ ਆ ਜੀ।
ਕੀ ਰਿਪੋਰਟ ਹੈ ਇਹਦੀ ਪਹਿਲੇ ਸੂਏ ਦੀ ਦੁੱਧ ਦੀ?
14.5 15 ਕਿਲੋ ਜਾਣੇ ਦੁੱਧ ਕੱਢਾ ਹੈ ਜੀ ਇਹਦਾ।
ਇੱਥੋਂ ਆਰਡਰ ਉਡਰ ਦਿਖਾ ਦੇ ਦਰਸੇ ਦਾ ਓਏ। ਆਰਡਰ ਯਾਰ ਇਹਦਾ ਬਾਕਮਾਲ ਆ ਝੋਟੀ ਦਾ, ਅਗਲੇ ਬੰਨਿਓ ਚੱਲ ਕੇ ਪਛਾਂ ਤੱਕ ਮੁੱਕਦਾ ਕੇ ਵੀ। ਬਾਕੀ ਇਹਦਾ ਤੁਹਾਨੂੰ ਆਰਡਰ ਵੀ ਦੱਸੂਗਾ ਚੀਜ਼ ਦਾ ਵੀ, ਬਾਕੀ ਦੁੱਧ ਵਾਲੀ ਕੁਆਲਿਟੀ ਆ। ਇਸ ਵਾਰੀ ਮਤਲਬ 2-2.5 ਕਿਲੋ ਹਨਾ ਜੀ ਵਧਣ ਦੀ ਉਮੀਦ ਹੈਗੀ ਆ ਵੀ 16 ਦੇ ਏੜ ਗੇੜ ਇਹ ਦੁੱਧ ਐਤਕੀ ਪਾ ਸਕਦੀ ਆ।
ਹਾਂਜੀ ਹਾਂ ਹਾਂ ਵੀਰੇ। ਹਾਂਜੀ, ਮਾਲਕਾਂ ਦੇ ਕਹਿਣ ਮੁਤਾਬਕ ਜਾਣੀ ਵੀ 15 ਕਿਲੋ 14.5 ਕਿਲੋ ਜਾਣੀ ਬਹੁਤ ਪਹਿਲੇ ਸੂਏ ਦੁੱਧ ਕੱਢਿਆ ਜੀ।
ਹਾਂ, ਦੰਦਾਂ ਚ ਆ ਗਈ 6 ਦੰਦ, ਉਹ ਚਾਹੇ ਤੁਸੀਂ ਚੈੱਕ ਕਰਕੇ ਲੈ ਜਿਓ। ਪੈਸੇ ਬਾਈ ਇਹਦੇ ਕਿੰਨੇ ਲਵਾਂਗੇ ਆਪਾਂ?
ਪੈਸੇ ਵੀਰੇ ਇਹਦੇ ਆਪਾਂ 1.45 ਦੀ ਦੇ ਦਾਂਗੇ ਜੀ।
1,45,000 ਦੀ।
ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ ਵਿੱਚੋਂ ਵਧੀਆ।
ਮਾਨਤਾਨ ਕਰ ਦਿਆਂਗੇ ਆ, ਮਾਨਤਾਨ ਉਹ ਚ ਖੁੱਲਾ ਬਾਈ ਕਹਿੰਦਾ ਕਰ ਦਾਂਗੇ। ਝੋਟੀ 1,45,000 ਦੀ ਦੇ ਦਾਂਗੇ। ਇੱਥੋਂ ਥਣ ਥੁਣ ਦਿਖਾ ਦੇ ਦਰਸ, ਅਗਲੇ ਬੰਨੇ ਐਨ ਦਿਖਾ ਦੇ ਸਮਾਰ ਕੇ। ਥਣ ਥੁਣ ਵੀ ਟੌਪ ਕੁਆਲਿਟੀ ਦਾ ਲੱਗਿਆ ਤੇ ਆਪ ਵੀ ਯਾਰ ਠੰਡੀ ਸੀਲ ਆ ਗਈ ਜੇ ਗੱਲਬਾਤ ਕਰ ਲਈਏ, ਕਿਉਂਕਿ ਹਰਿਆਣੇ ਦੇ ਜਾਨਵਰਾਂ ਦੀ ਇਹ ਖਾਸੀਅਤ ਹੁੰਦੀ ਆ ਵੀ ਇਹ ਜਾਨਵਰ ਯਾਰ ਬਿਲਕੁਲ ਠੰਡੇ ਸੀਲ ਹੁੰਦੇ ਨੇ, ਜਿਵੇਂ ਮਰਜ਼ੀ ਚਾਹੇ ਜਵਾਕ ਇਹਨਾਂ ਦੇ ਕੋਲ ਦੀ ਲੰਘੀਆਂ ਨਹੀਂ। ਆਪਾਂ ਜੇ ਗੱਲਬਾਤ ਕਰ ਲਈਏ, ਪਸ਼ੂ ਅਣਜਾਣ ਬੰਦੇ ਨੂੰ ਨੇੜੇ ਲੱਗਣ ਨਹੀਂ ਦਿੰਦਾ, ਲੇਵੇ ਲੂਵੇ ਤੇ ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਠੰਡੇ ਜਾਨਵਰ ਨੇ ਬਿਲਕੁਲ। ਤੇ ਨਾਲ ਵੀ ਇਹਦੇ ਕੱਟੀ ਆ ਗਈ ਜੇ ਗੱਲਬਾਤ ਕਰ ਲਈਏ, ਪਿਓਰ ਮੋਹਰਾ ਦੀ ਜੈਡ ਬਲੈਕ ਕੱਟੀ, ਇਹ ਤੁਹਾਨੂੰ ਮਿਲ ਜੂਗੀ ਝੋਟੀ 1,45,000 ਦੀ। ਕੱਟੀ ਬਾਹਲੀ ਟੌਪ ਕੁਆਲਿਟੀ ਦੀ ਲੱਗੀ ਨਾਲ ਮੈਨੂੰ ਇਹਦੇ।
ਹਾਂ, ਕੱਟੀ ਪਿਓਰ ਵੀਰੇ ਜੈਡ ਬਲੈਕ।
ਆ ਹੁਣ ਮਾਰਦੇ ਤਰਸ ਆ ਕੱਟੀ ਦੇ ਕੈਮਰਾ। ਆ ਵੀ ਕੱਟੀ ਆ ਬਾਈ, ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਸੂਆ ਜੀ।
ਇਹਦੇ ਨਾਲ ਮੇਲ ਕਾਫ ਆ ਨਾ।
ਹਾਂਜੀ ਹਾਂ, ਇਹਦੇ ਨਾਲ ਮਿਲਦਾ।
ਆ ਨਾੜੂਆ ਦਿਖਾ ਦੇ ਤਰਸ ਨੇੜੇ ਲਾ ਕੇ, ਕਈ ਸੱਜਣ ਕਹਿੰਦੇ ਨੇ ਪਤਾ ਨਹੀਂ ਵੱਧ ਦਿਨਾਂ ਦੇ ਸੂਏ ਹੋਏ ਨੇ। ਆ ਨਾੜੂਆ ਦਿਖਾ ਦੇ, ਨਾੜੂਆ ਬਿਲਕੁਲ ਨਾਲ ਹੀ ਆ।
ਉਹਦਾ ਵੀ ਦਿਖਾ ਦਿਓ ਵੀਰੇ, ਉਹਦੇ ਨਾਲ ਹੀ।
ਹਾਂ, ਤੇ ਬਾਕੀ ਤੁਸੀਂ ਦੰਦ ਪੱਟ ਕੇ ਦੇਖ ਲਿਓ ਆ ਕੇ, ਜਿਹੜੇ ਸੱਜਣ ਨੂੰ ਸ਼ੱਕ ਲੱਗੂ, ਨਾੜੂਏ ਨਾਲ ਹੀ ਨੇ ਬੱਚਿਆਂ ਦੇ ਤਕਰੀਬਨ ਤਕਰੀਬਨ।
ਹਾਂਜੀ ਹਾਂ, ਹਾਂਜੀ।
ਨਾੜੂਆ ਉਹ ਕੱਟੀ ਦਾ ਵੀ ਨਾਲ ਹੀ ਆ ਗਿਆ। ਇਹ ਵੀ ਚੌਥਾ ਦਿਨ ਹੋ ਗਿਆ।
ਇਹਦਾ ਵੀ ਚੌਥਾ ਦਿਨ ਹੈ, ਇੱਕ ਦਿਨ ਸੂਏ ਹੋਏ ਨੇ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਥੱਲੇ 12 ਕਿਲੋ ਇਹਦੇ ਥੱਲੇ ਜੀ ਬਸ।
12-13 ਕਿਲੋ ਇਹਦੇ ਥੱਲੇ ਆ।
ਹਾਂ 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 ਹਾਂ,
ਆ ਇਹ ਵੀ ਤੋੜ ਦੋ ਜੀ ਖੋਲ ਕੇ। ਇਹਦੀ ਵੀ ਤਰਸ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ, ਸਿੰਗ ਸੁੰਗ ਬਿਲਕੁਲ ਰਿੰਗ ਸਿੰਗ ਚ ਆ ਗਈ। ਦੰਦਾਂ 'ਚ ਕਿਵੇਂ ਆ ਬਾਈ ਇਹ?
ਇਹ ਦੰਦਾਂ 'ਚ ਚਾਰ ਦੰਦ ਹੈ, ਯਾਨੀ ਸਿੱਗ ਦੇ ਦੰਦ ਚੱਕਦੀ ਹੈ ਜੀ ਇਹ।
ਇਹ ਆ ਗਈ ਦੰਦਾਂ 'ਚ ਸੱਜਣੋ ਚਾਰ ਦੰਦ, ਸੂਆ ਦੂਜਾ, ਛਿੱਗ ਦੇ ਬਾਈ ਕਹਿੰਦਾ ਹਲੇ ਚੱਕਦੀ ਆ ਚਾਰ ਬਰਾਬਰ ਕਰਕੇ।
ਹਾਂ, ਚਾਰ ਦੰਦ ਪੂਰੇ ਕਰਕੇ।
ਕੁਆਲਿਟੀ ਇਹਦੀ ਵੀ ਟੌਪ ਆ। ਇਹ ਵੀ ਝੋਟੀ ਜਿਵੇਂ ਆਪਾਂ ਕਹਿੰਦੇ ਨਾ ਗੁੱਦ ਵਾਲੀ ਝੋਟੀ ਆ ਗਈ, ਉਹ ਗੱਲਬਾਤ ਆ। ਪਛਾਣ ਤੋਂ ਦਿਖਾ ਦੇ ਆਰਡਰ ਉਡਰ, ਸਿਸਟਮ ਇਹਦਾ ਵੀ ਪੂਰਾ ਤਕੜਾ ਬਾਈ, ਬਾਡੀ ਬੂਡੀ ਦੀ ਵੀ ਚੰਗੀ ਆ ਤੇ ਥਣ ਥੁਣ ਵੀ ਇਹਨੂੰ ਚੰਗਾ ਲੱਗਿਆ। ਇਹ ਵੀ ਆਈਟਮ ਦੁੱਧ ਵਾਲੀ ਆ। ਬਾਕੀ ਤੁਸੀਂ ਆਪਣੀ ਸਮਝਣਾ ਰੁਪਈਏ ਲਾਉਣੇ ਹੁੰਦੇ ਨੇ। ਅਗਲੇ ਥਣ ਤੋਂ ਅਗਲੇ ਥਣ ਦਾ ਗੈਪ ਬਾਹਲਾ ਜ਼ਿਆਦੇ ਆ। ਕੱਟ ਵਾਲਾ ਲੇਵਾ ਆ ਗਿਆ ਅਗਲੇ ਬੰਨਿਓ ਤੇ ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ ਤੇ ਆ ਗਈ ਬਿਲਕੁਲ ਨਵੇਂ ਹਾਣ ਚ। ਅਰੇ ਪੈਰ ਇੱਥੋਂ ਦਿਖਾ ਦੇ ਤਾਰ ਸਾਡਰ ਓਏ, ਪੈਰ ਵੀ ਨਹੀਂ ਪੜਦੀਆਂ ਝੋਟੀਆਂ। ਜੇ ਗੱਲਬਾਤ ਕਰ ਲਈਏ, ਇਧਰੋਂ ਅਗਲੇ ਬੰਨਿਓ ਦਿਖਾ ਦੇ ਲੇਵਾ। ਅਗਲੇ ਬੰਨੇ ਥਣ ਥੁਣ ਹੈਗੇ ਨੇ ਐਨ ਟੌਪ ਕੁਆਲਿਟੀ ਦੇ ਤੇ ਲੱਗੇ ਵੀ ਫੁੱਲ ਗੈਪ ਤੇ ਨੇ ਜੇ ਗੱਲਬਾਤ ਕਰ ਲਈਏ। ਤੇ ਝੋਟੀ ਜਿਵੇਂ ਆਪਾਂ ਦੱਸਦੇ ਹੁੰਨੇ ਆ ਵੀ ਗੁੱਦ ਵਾਲੀ ਝੋਟੀ ਆ, ਜਾਨ ਵਾਲੀਆਂ ਝੋਟੀਆਂ ਨੇ ਦੋਨੇ ਤੇ ਆ ਗਈਆਂ ਪਿਓਰ ਹਰਿਆਣੇ ਦੀਆਂ ਹਨਾ।
ਚੱਲ ਹੋਇਆ ਉਧਰ। ਹਾਂਜੀ ਹਾਂ,
ਆ ਗੱਲਬਾਤ ਉਧਰ ਬਾਈ ਕਹਿੰਦਾ ਕਰਵਾ ਦਿਆਂਗੇ। ਇਹਦੇ ਪੈਸੇ ਕਿੰਨੇ ਲਵਾਂਗੇ? ਇੱਥੋਂ ਦਿਖਾ ਦਿਓ, ਇਹਦੇ ਪੈਸੇ ਕਿੰਨੇ ਲਵਾਂ?
ਇਹਦੇ ਪੈਸੇ ਬਾਈ ਆਪਾਂ ਇਹਦਾ 1.55 ਦੀ।
ਇਹ ਦੇਵਾਂਗੇ ਚਾਰ ਦੰਦ ਕੱਟੀ, ਦੂਜਾ ਸੂਆ, 1,55,000 ਦੀ।
ਹਾਂਜੀ ਹਾਂਜੀ,
ਹਾਂ, ਇਹਨਾਂ ਨੂੰ ਮੂਹਰੇ ਮੇਲੇ ਮੂਲੇ ਵੀ ਆ ਰਹੇ ਨੇ, ਚਾਹੇ ਤੁਸੀਂ ਮੇਲਿਆਂ ਮੂਲਿਆਂ ਵਾਸਤੇ ਵੀ ਤਿਆਰ ਕਰ ਸਕਦੇ ਹੋ। ਤੇ ਇਧਰੋਂ ਦਿਖਾ ਦੇ ਤਰਸ ਫੇਸ ਕੁਆਲਿਟੀ ਓਏ, ਫੇਸ ਕੁਆਲਿਟੀ ਤੇ ਵੀ ਮਾਰਦੇ, ਸੁਭਾਅ ਸੁਭੂ ਇਹਦਾ ਵੀ ਠੰਡਾ ਆ ਗਿਆ ਬਿਲਕੁਲ। 1.55 ਚੋਂ ਕਰ ਦਿਆਂਗੇ ਮਾਨਤਾਨ ਇਹਦਾ।
ਹਾਂ, 1.55 ਮਾਨਤਾਨ ਕਰਦੇ ਹਾਂ ਜੀ।
ਹਾਂ, ਇਹਦਾ ਵੀ ਬਾਈ ਕਹਿੰਦਾ 1 ਲੱਖ ਤੇ 55 ਚੋਂ ਮਾਨਤਾਨ ਕਰ ਦਾਂਗੇ। ਇਹਦੀ ਦੁੱਧ ਦੀ ਕੀ ਰਿਪੋਰਟ ਆ ਪਹਿਲਣ ਦੀ?
ਇਹਦੀ 15 ਕਿਲੋ ਦੀ ਆਈ ਪਹਿਲੇ ਸੂਏ, ਯਾਨੀ ਮਾਲਕਾਂ ਦੇ ਕਹਿਣ ਮੁਤਾਬਕ।
ਵੀ ਇਹਨੇ ਕੱਢਿਆ ਪਹਿਲਣ ਨੇ 15 ਕਿਲੋ ਪੂਰਾ।
ਹਾਂਜੀ ਹਾਂ, ਪੂਰਾ 15 ਕਿਲੋ।
ਆ ਇਸ ਵਾਰੀ ਕਿਲੋ 2 ਕਿਲੋ ਵੱਧ ਸਕਦੀ ਆ।
ਇੱਕ ਗੱਲ ਜੀ ਮੈਂ ਤੁਹਾਨੂੰ ਹੋਰ ਕਹਿਣਾ, ਝੋਟੀ ਤੇ ਇਹਦਾ ਜਿਹੜਾ ਮੇਲ ਕਾਫ ਹੈ, ਕੋਈ ਬੰਦਾ ਉਹਨਾਂ ਨੇ 10,000 ਰੁਪਏ ਰੱਖਿਆ ਸੀ, ਆਪਾਂ ਕਹਿੰਦਾ ਵੀ ਕੋਈ ਬੰਦਾ ਇੱਕ ਵੀ ਚਿੱਟਾ ਵਾਲ ਦਿਖਾ ਦੇ, ਆਪਾਂ ਫ੍ਰੀ ਦੇਵਾਂਗੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਗੱਲ। ਹਾਂ, ਉਹ ਬਾਲ ਇਹਦੇ ਵੀ ਨਹੀਂ ਚਿੱਟਾ ਕੋਈ ਹੈ ਨਾ।
ਝੋਟੀ ਦੇ ਵੀ ਦਿਖਾ ਦੇ ਜੀ, ਇਹਦੇ ਵੀ ਦਿਖਾ ਦੇ, ਦੋਵਾਂ ਦੇ।
ਆ ਝੋਟੀ ਵੀ ਜੈਡ ਬਲੈਕ ਆ ਗਈ ਜੇ ਗੱਲਬਾਤ ਕਰ ਲਈਏ।
ਹਾਂ, ਉਹਦੇ ਵੀ ਐ, ਉਹਦੇ ਝੋਟੀ ਦੇ ਪੰਜ ਚਾਰ ਵਾਲ ਚਿੱਟੇ ਹੈਗੇ ਨੇ।
ਹਾਂ, ਉਹਦੀ ਪੂੰਜੜ ਚ ਪੰਜ ਚਾਰ ਹੈਗੇ ਨੇ, ਪਰ ਇਹ ਜਮਾ ਜੈਡ ਬਲੈਕ ਆ।
ਹਾਂ ਹਾਂ, ਉਹਦੀ ਕੱਟੀ ਬਿਲਕੁਲ ਰੈੱਡ ਬਲੈਕ ਹੈ।
ਉਹਦੀ ਕੱਟੀ ਗਿਆ ਜੈਡ ਬਲੈਕ ਆ ਨਾ, ਉਹਦੀ ਕੱਟੀ ਜਮਾ ਜੈਡ ਬਲੈਕ ਆ ਗਈ।
ਹਾਂਜੀ ਹਾਂ,
ਲੈ ਧਾਰਾਂ ਦਿਖਾ ਦਈਏ ਮਾਰ ਕੇ ਇਹਨਾਂ ਦੀਆਂ।
ਹਾਂ ਧਾਰਾ ਮਾਰ ਕੇ ਦਿਖਾ ਦਿੰਦੇ।
ਹਾਂ, ਬੱਚੇ ਲਾ ਕੇ ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾ ਦੇਣਾ ਦੋਹੇ ਝੋਟੇ ਨੇ। ਪਹਿਲਾਂ ਆਹ ਝੋਟੀ ਦੀਆਂ ਮਾਰ ਦੇ ਕਹਿੰਦੀ ਇੱਕ ਨੰਬਰ ਵਾਲੀ ਦੀ। ਇਹ ਬਾਈ ਕਹਿੰਦਾ 1,55,000 ਦੀ ਦੇ ਦਾਂਗੇ, ਮਾਨਤਾਨ ਉਹਦੇ ਚੋਂ ਆਏ ਗਏ ਸੱਜਣ ਦਾ ਖੁੱਲਾ ਕਰ ਦਾਂਗੇ, ਕੋਈ ਚੱਕਰ ਨਹੀਂ। ਤੇ ਇਧਰਲੀ ਝੋਟੀ ਦੇ ਦਾਂਗੇ 1,45,000 ਦੀ, ਹੈ ਨਾ।
ਇਹ 1.45 ਦੇ ਦਾਂਗੇ ਜੀ।
ਆ ਗਈ ਉਸਤਾਦ ਬਾ ਬੰਦੇ ਪਾਸੇ। ਤਾਂ ਧਾਰਾਂ ਤੁਹਾਨੂੰ ਆਪਾਂ ਦੋਹੇ ਝੋਟੀਆਂ ਦੇ ਦਿਖਾਵਾਂਗੇ ਮਾਰ ਕੇ। ਥਣ ਤੁਹਾਨੂੰ ਦਿਖਾ ਦੇ, ਥਣ ਥੁਣ ਐਨ ਬਣਾਇਆ ਪੂਰੀ ਟੌਪ ਕੁਆਲਿਟੀ ਦਾ। ਤੇ ਇਹਦੇ ਤੋਂ ਤੁਹਾਨੂੰ ਚਬਾਈ ਚਬੂਈ ਦਾ ਪਤਾ ਲੱਗ ਜੂ ਵੀ ਚਬਾਈ ਚਬੂਈ ਕਿੱਦਾਂ ਦੀ ਆ, ਕੋਈ ਸ਼ਰਲਾ ਭੂਰ ਛਿੱਟਾ, ਕਿਉਂਕਿ ਕਈ ਵਾਰੀ ਕਿਸੇ ਸੱਜਣ ਨੇ ਆਨਲਾਈਨ ਵੀ ਪਸ਼ੂ ਮੰਗਾਉਣਾ ਹੁੰਦਾ। ਦੋਨਾਂ ਦੇ ਆ ਬਾਈ ਹੋਰੀ ਥੋੜਾ ਦੂਜੇ ਲੋਟ ਕਰਦੇ ਨੇ ਚਵਾਈ।
ਪਹਿਲਾਂ ਦੋਵਾਂ ਅਗਲਿਆਂ ਚੋਂ ਮਾਰ ਦੇ।
ਆ ਚਵਾਈ ਚਬੂਈ ਫੋਕੀ ਆ, ਸੱਜਣ ਮੇਰੇ ਵਾਂਗੂ ਹੈਗੇ ਅਣਜਾਣ ਥੋੜੇ ਜਿਹੇ। ਹੁਣ ਮਾਰਦੇ ਪਿਛਲਿਆਂ ਚ ਬਾਈ। ਵਾਹ ਜੀ, ਆ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਬਾਕੀ ਤੁਹਾਡਾ ਵੀ ਫਰਜ਼ ਬਣਦਾ ਨੇੜੇ ਆ ਕੇ ਤੁਸੀਂ ਬਾਈ ਤੋਂ ਪਾਸ ਕਰਕੇ ਲਿਜਾ ਸਕਦੇ ਹੋ। ਤੇ ਹੁਣ 2 ਨੰਬਰ ਵਾਲੀ ਨੂੰ ਬੱਚਾ ਲਾ ਦੇ, ਉਹਦੀਆਂ ਵੀ ਦਿਖਾ ਦੇ ਮਾਰ ਕੇ ਧਾਰਾਂ। ਹੁਣ ਤੁਹਾਨੂੰ ਆਪਾਂ 2 ਨੰਬਰ ਵਾਲੀ ਝੋਟੀ ਦੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਤੇ ਥਣ ਥੁਣ ਝੋਟੀ ਨੇ ਚੰਗਾ ਬਣਾਇਆ ਟੌਪ ਕੁਆਲਿਟੀ ਦਾ। ਇਹ ਲਾ ਹੈਗੀ ਠੰਡੀ ਸੀਲ ਆ ਜਮਾ ਇਹਨੂੰ। ਹਾਂ, ਹੁਣ ਇਹਦੀ ਵੀ ਕੱਟੀ ਛੱਡ ਲਾ ਬਾਈ। ਹਾਂ, ਇਹਦਾ ਊਂ ਬੱਚੇ ਨੂੰ ਚੱਟ ਕੇ ਪਸਮ ਜੇ ਗਈ ਹੈ ਨਾ। ਇਹਨੂੰ ਬੰਨੇ ਕਰ ਲਾ ਮਾੜੀ, ਪਰਲੇ ਬੰਨੇ। ਚਵਾਈ ਇਹਦੀ ਵੀ ਦਿਖਾ ਦਿੰਦੇ ਮਾਰ ਕੇ ਤੁਹਾਨੂੰ ਆਪਾਂ ਧਾਰਾਂ। ਇੱਕ ਵਾਰੀ ਛੱਡੀ, ਥਣ ਤੁਹਾਨੂੰ ਦਿਖਾ ਦੇ ਤਰਸ ਨੇੜੇ ਲਾ ਕੇ ਓਏ, ਐਨ ਦਿਖਾ ਦੇ ਇਸ ਮਾਰ ਕੇ। ਇਹਨੇ ਕੰਮ ਉਹਦੇ ਨਾਲ ਵੀ ਸਿਰਾ ਕਰਤਾ ਨਾ ਇੱਕ ਨੰਬਰ ਆਈ ਝੋਟੀ ਨਾਲੋਂ। ਦਿਖਾ ਦਿਓ ਜੀ ਮਾਰ ਕੇ, ਪਹਿਲਾਂ ਅਗਲਿਆਂ 'ਚ ਮਾਰ ਦਿਓ, ਕਾਟੀ ਲੋਟ ਨਾ ਮਾਰੀ। ਚਵਾਈ ਜਿਵੇਂ ਤੁਹਾਨੂੰ ਮੈਂ ਦੱਸਿਆ ਸੱਜਣ ਹੈਗੇ ਨੇ ਘਰੇਲੂ ਲਾਟ ਪਹਿਲਾਂ ਹੀ ਆ ਵਪਾਰ ਵਾਲਾ, ਜੇ ਚਵਾਈ ਮੇਰੇ ਵਾਂਗੂ ਘੱਟੇ ਜਾਣਦਾ ਬਾਈ, ਉਹ ਕਰਦਾ ਵਧੀਆ ਚਵਾਈ ਖਰਾ। ਪਿਛਲਿਆਂ ਤੋਂ ਵੀ ਮਾਰ ਕੇ ਦਿਖਾ ਦਿਓ ਜੀ। ਜੱਕਦਾ ਆ ਥੋੜਾ ਜਿਹਾ ਨਾ, ਕਿਉਂਕਿ ਇਹ ਬਾਈ ਹੋਰੀ ਕਾਟੀ ਲੋਟ ਤੋਂ ਆਉਂਦੇ ਨੇ, ਉਹਦੇ ਕਰਕੇ ਥੋੜੇ ਜੱਕਦੇ ਨੇ। ਚਵਾਈ ਚਬੂਈ ਦੀ ਝੋਟੀ ਓਕੇ ਦੀ ਰਿਪੋਰਟ ਆ, ਬਾਕੀ ਪਾਸ ਕਰਕੇ ਤੁਸੀਂ ਨੇੜੇ ਆ ਕੇ ਲੈ ਜਾਓ ਜਿਹੜੇ ਸੱਜਣ ਨੂੰ ਪਸੰਦ ਆਊਗੀ।
ਅਗਲਿਆਂ 'ਚ ਹੋਰ ਮਾਰਦੀ ਗਿਰਾਂ, ਤਸੱਲੀ ਕਰਾ ਦੇ ਜਮਾ ਇਹਨਾਂ। ਚਵਾਈ ਫੋਕੀ ਲੱਗਦੀ ਹੈ ਨਾ?
ਜਮਾ ਵੀਰੇ, ਸਾਰਿਆਂ ਦੀ ਫੋਟੀ ਆ ਸਰ।
ਚਵਾਈ ਚਬੂਈ ਓਕੇ ਦੀ ਰਿਪੋਰਟ ਆ ਤੇ ਥਣ ਥੁਣ ਵੀ ਝੋਟੀ ਨੇ ਚੰਗਾ ਬਣਾਇਆ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਤੇ ਚੱਲੂਗਾ, ਜਿਹੜੇ ਵੀ ਸੱਜਣ ਨੂੰ ਇਹਨਾਂ ਦੋਹਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਪਿੰਡ ਹੈਗਾ ਕਾਂਜਲਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦਾ ਕੰਮ ਕਿੱਦਾਂ ਦਾ ਲੱਗਿਆ। ਧੰਨਵਾਦ ਜੀ।